ਇਹ ਪਤਾ ਨਹੀਂ ਜੀ, ਰਾਤ ਦਾ ਕੋਈ ਉਹਨਾਂ ਦਾ ਰੌਲਾ ਸੀ ਤੇ ਮੇਰੇ ਤੇ ਆਪ ਸਾਲੇ ਦੇ ਮੁੰਡੇ ਡੈਥ ਹੋਈ, ਭੋਗਲ ਘਰੇ ਆ। ਉਹਨਾਂ ਦੇ ਛੋਟੇ ਭਰਾ ਨੇ ਇੱਕੇ ਦਮ ਵਾਜਾਂ ਮਾਰੀਆਂ ਸੂਏ ਤੇ ਖਲੋ ਕੇ ਵੀ ਗੋਲੀ ਚੱਲ ਗਈ, ਗੋਲੀ ਚੱਲ ਗਈ। ਅਸੀਂ ਤਾਂ ਕਿਹਾ ਪਟਾਕੇ ਚੱਲਣ ਡਏ ਆ।
ਇਹ ਝਗੜਾ ਭਾਜੀ ਰਾਤ ਦਾ ਹੀ ਚੱਲਣ ਡਿਆ ਸੀ ਤੇ ਇਹਦਾ ਰਾਤ ਵੀ ਨਾ ਉਹ ਮੁੰਡੇ ਉਧਰ ਨਾ ਕਿਤੇ ਮਸੀਹ ਵਾਲਿਆਂ ਦਾ ਹੀ ਸਤਸੰਗ ਸੀ। ਇਹ ਮੁੰਡੇ ਸਾਡੇ ਜਿਹੜਾ ਪ੍ਰਧਾਨ ਦਾ ਲੜਕਾ ਸੀ ਉਧਰ ਗਿਆ, ਉਹਨਾਂ ਦੀ ਰਿਸ਼ਤੇਦਾਰੀ ਸੀ, ਉਧਰ ਇਹ ਮੁੰਡੇ ਗਏ ਆ। ਇਹ ਚੌਂ ਚਾਰ ਜਣੇ ਸੀ ਤੇ ਚੌਂ ਕੋ ਪਿਸਤੌਲ ਸੀ।
ਜ਼ਿਲ੍ਹਾ TARNTARAN ਅਧੀਨ ਆਉਂਦੇ ਪਿੰਡ ਖਵਾਸਪੁਰ ਵਿਖੇ ਚੱਲੀ ਗੋਲੀ, ਇੱਕ ਵਿਅਕਤੀ ਦੀ ਮੌਤ, ਤਿੰਨ ਦੇ ਕਰੀਬ ਹੋਏ ਜ਼ਖਮੀ। ਜ਼ਿਲ੍ਹਾ TARNTARAN ਅਧੀਨ ਆਉਂਦੇ ਪਿੰਡ ਖਵਾਸਪੁਰ ਵਿਖੇ ਗੋਲੀ ਲੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਅਤੇ ਤਿੰਨ ਦੇ ਕਰੀਬ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ। ਪੀੜਤ ਪਰਿਵਾਰ ਦੇ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ। ਉਹਨਾਂ ਦੱਸਿਆ ਕਿ ਇੱਕ ਦਿਨ ਪਹਿਲਾਂ ਹਮਲਾਵਰ ਉਹਨਾਂ ਨੂੰ ਧਮਕੀਆਂ ਦੇ ਕੇ ਗਏ ਸਨ ਅਤੇ ਅੱਜ ਹਮਲਾਵਰਾਂ ਵੱਲੋਂ ਉਹਨਾਂ ਉੱਪਰ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਗੋਲੀਬਾਰੀ ਦੌਰਾਨ ਬਲਵਿੰਦਰ ਸਿੰਘ ਦੀ ਮੌਤ ਹੋ ਗਈ ਹੈ ਅਤੇ ਤਿੰਨ ਦੇ ਕਰੀਬ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਲਈ TARNTARAN ਦੇ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ, ਪਿੰਡ ਖਵਾਸਪੁਰ ਜੀ।
ਕਿਹੜਾ ਪਿੰਡ ਆ? ਤੇ ਕੀ ਗੱਲ ਹੋਈ ਹੈ ਜਿਹੜਾ ਆਪਣੀ?
ਇਹ ਪਤਾ ਨਹੀਂ ਜੀ, ਰਾਤ ਦਾ ਕੋਈ ਉਹਨਾਂ ਦਾ ਰੌਲਾ ਸੀ ਤੇ ਮੇਰੇ ਤੇ ਆਪ ਸਾਲੇ ਦੇ ਮੁੰਡੇ ਡੈਥ ਹੋਈ, ਭੋਗਲ ਘਰੇ ਆ। ਉਹਨਾਂ ਦੇ ਛੋਟੇ ਭਰਾ ਨੇ ਇੱਕੇ ਦਮ ਵਾਜਾਂ ਮਾਰੀਆਂ ਸੂਏ ਤੇ ਖਲੋ ਕੇ ਵੀ ਗੋਲੀ ਚੱਲ ਗਈ, ਗੋਲੀ ਚੱਲ ਗਈ। ਅਸੀਂ ਤਾਂ ਕਿਹਾ ਪਟਾਕੇ ਚੱਲਣ ਡਏ ਆ। ਜੋ ਭੱਜ ਕੇ ਆਏ ਆ ਤਾਂ ਆ ਕੇ ਵੇਖਿਆ ਚੌਂ ਪੰਜਾਂ ਦੀਆਂ ਗੋਲੀਆਂ ਲੱਗੀਆਂ ਸੀ। ਹਾਂਜੀ, ਮੁੜ ਕੇ ਇੱਥੇ ਹਫੜਾ ਦਫੜੀ ਮੱਚ ਗਈ, ਦੇਖਦੇ ਫਿਰਦੇ ਹਾਂ। ਹਾਂਜੀ, ਤੇ ਮੁੜ ਕੇ ਉਹਦਾ ਚੁੱਕ ਲੈ ਗਏ ਹਸਪਤਾਲ। ਹਾਂਜੀ, ਬਲਵਿੰਦਰ ਸਿੰਘ ਦੀ ਡੈਥ ਹੋ ਗਈ ਤੇ।
ਕਿੰਨੇ ਬੰਦਿਆਂ ਨੂੰ ਲੱਗੀਆਂ ਗੋਲੀਆਂ?
ਇਹ ਤਿੰਨਾਂ ਕੁ ਚੌਂ ਜਣਿਆਂ ਲੱਗੀਆਂ ਜੀ।
ਤੇ ਕਿੱਥੇ ਖੜਿਆ ਇਹਨਾਂ ਨੂੰ?
ਇਹ TARNTARAN ਖੜਿਆ ਜੀ।
ਤੇ ਡੈਥ ਜਿਹਦੀ ਹੋਈ ਉਹਨਾਂ ਦੀ ਕਿੰਨੀ ਕੁ ਉਮਰ ਸੀ?
ਉਹਨਾਂ ਦੀ ਉਮਰ ਲਾ ਲਓ ਪੰਜਾਹ ਪਚਵੰਜਾ ਸਾਲ ਦੀ ਹੈਗੀ।
ਤੇ ਗੋਲੀ ਚਲਾਈ ਕਿੰਨੇ ਆ, ਕਿੰਨਾ ਝਗੜਾ ਆ?
ਉਹਦਾ ਨਹੀਂ ਮੈਂ ਫਿਰ ਕੀ ਨਾਮ ਦਾ ਮੰਮੀ ਦਾਦਾ ਮੈਂ ਮੰਮੀ ਨਾ ਪ੍ਰਤਾਪੀ ਉਹਦੇ ਡੈਡੀ ਦਾ ਨਾਮ ਆ ਤੇ ਲੜਕੇ ਦਾ ਕੀ ਨਾਮ, ਲੜਕੇ ਨੂੰ ਪਤਾ ਨਹੀਂ ਲੜਕੇ ਨਾਂ ਦਾ।
ਪਿੰਡ ਦੇ ਬੰਦੇ ਜਿਹਨਾਂ ਗੋਲੀ ਚਲਾਈ?
ਆ ਪਿੰਡ ਦੇ ਬੰਦੇ ਜੀ।
ਪਿੰਡ ਦੇ ਬੰਦੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਜਸਬੀਰ ਸਿੰਘ।
ਕੀ ਗੱਲ ਹੋਈ ਜਿਹੜਾ ਇੱਥੇ ਝਗੜਾ ਹੋਇਆ?
ਇਹ ਝਗੜਾ ਭਾਜੀ ਰਾਤ ਦਾ ਹੀ ਚੱਲਣ ਡਿਆ ਸੀ ਤੇ ਇਹਦਾ ਰਾਤ ਵੀ ਨਾ ਉਹ ਮੁੰਡੇ ਉਧਰ ਨਾ ਕਿਤੇ ਮਸੀਹ ਵਾਲਿਆਂ ਦਾ ਹੀ ਸਤਸੰਗ ਸੀ। ਇਹ ਮੁੰਡੇ ਸਾਡੇ ਜਿਹੜਾ ਪ੍ਰਧਾਨ ਦਾ ਲੜਕਾ ਸੀ ਉਧਰ ਗਿਆ, ਉਹਨਾਂ ਦੀ ਰਿਸ਼ਤੇਦਾਰੀ ਸੀ, ਉਧਰ ਇਹ ਮੁੰਡੇ ਗਏ ਆ। ਇਹ ਚੌਂ ਚਾਰ ਜਣੇ ਸੀ ਤੇ ਚੌਂ ਕੋ ਪਿਸਤੌਲ ਸੀ। ਇਹਨਾਂ ਨੇ ਮੁੰਡਿਆਂ ਦੇ ਕੰਨ ਦੇ ਉੱਤੇ ਰੱਖੇ ਆ ਤੇ ਚਲੋ ਉਸ ਟਾਈਮ ਉਹ ਚਲੇ ਗਿਆ। ਮੁੜ ਕੇ ਰੌਲਾ ਰੱਪਾ ਮਾੜਾ ਮੋਟ ਹੋਇਆ, ਇਧਰੋਂ ਵੀ ਬੰਦੇ ਬੰਦੇ ਇਕੱਠੇ ਹੋ ਕੇ ਗਏ ਆ, ਇਹ ਚਲੇ ਗਏ ਆ। ਉਸ ਤੋਂ ਬਾਅਦ police ਨੂੰ ਰਾਤ ਇਤਲਾਹ ਵੀ ਕੀਤੀ ਆ, ਪਰ ਹਾਲੀ ਤੱਕ ਨਾ ਕੋਈ police ਦੀ ਕਾਰਵਾਈ। ਸ਼ਰੇਆਮ ਉਹ ਦੋਸ਼ੀ ਫਿਰਨ ਡਏ ਆ। ਹੁਣ ਉਹ ਜਿਹੜਾ ਆ ਕੇ ਆ ਇੱਥੇ ਪੁਲ ਦੇ ਉੱਤੇ ਖਲੋ ਕੇ ਉਹਨਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ। ਜਿਹੜੇ ਛਿੱਕੇ ਆ ਨਾ ਉਹ ਸਾਡੇ ਕੋਲ ਆ ਕਿ ਬਹੁ ਇਸ ਤੋਂ ਚਾਰ ਚਾਰ ਗੋਲੀਆਂ ਚਲਾਈਆਂ, ਚਾਰ ਜਣੇ ਚਲਾਉਣ ਵਾਲੇ ਸੀ ਤੇ ਤਿੰਨਾਂ ਬੰਦਿਆਂ ਦੇ ਗੋਲੀਆਂ ਲੱਗੀਆਂ ਵਾ, ਜਿਹਦੇ ਵਿੱਚੋਂ ਇੱਕ ਜਣੇ ਦੀ ਜਿਹੜੀ ਆ ਸਾਡੇ ਸਾਡਾ ਭਰਾ ਵਾ, ਚਾਚੇ ਦਾ ਪੁੱਤ ਕਾਲਾ, ਉਹਦੀ ਜਿਹੜੀ ਹੁਣ ਤੱਕ ਪਤਾ ਲੱਗ ਗਿਆ ਕਿ ਮੌਤ ਹੋ ਚੁੱਕੀ ਆ।
ਕਿੰਨੇ ਬੰਦਿਆਂ ਦੇ ਗੋਲੀਆਂ, ਕਿੰਨੇ ਵਾਲੇ ਨੇ ਗੋਲੀਆਂ ਵੱਜੀਆਂ?
ਇਸ ਤੋਂ ਡੇਢ ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਪਿੰਡ ਵਿੱਚ ਹਸਪਤਾਲ ਖੜਿਆ ਉਹਨੂੰ, ਹੁਣ ਪਤਾ ਨਹੀਂ ਉਹ ਰਾਹ ਦੇ ਵਿੱਚ ਪੂਰਾ ਹੋਇਆ ਵਾ ਤੇ ਜਾਂ ਉੱਥੇ ਲੈ ਗਏ, ਅਸੀਂ ਤੇ ਇੱਥੇ ਹੀ ਆ।
ਕਿੱਥੇ ਖੜਿਆ ਉਹਨੂੰ ਜਿਹਦੀ ਮੌਤ? ਕਿੱਥੇ TARNTARAN ਖੜਿਆ ਹਸਪਤਾਲ?
ਹਾਂਜੀ, TARNTARAN ਖੜਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ, ਸਰਕਾਰ ਕੋਲ?
ਮੰਗ ਕੋ ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆ, ਇਹੋ ਜਿਹਿਆਂ ਗੁੰਡਿਆਂ ਬੰਦਿਆਂ ਦੇ ਉੱਤੇ ਵੱਧ ਤੋਂ ਵੱਧ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਸਾਡਾ ਜਿਹੜੇ ਪੰਜਾਬ ਦੇ ਹਾਲਾਤ ਆ, ਇਹ ਇੰਨੀ ਕੁ ਗੰਦੀ ਸਰਕਾਰ ਹੋ ਚੁੱਕੀ ਆ, ਗੁੰਡਿਆਂ ਦੇ ਬਹੁਤ ਹੌਸਲੇ ਬੁਲੰਦ ਹੋ ਗਏ ਆ, ਜੋ ਦਿਨ ਦੀ ਵੀ ਆ ਕੇ ਇਹ ਗੋਲੀਆਂ ਚਲਾ ਕੇ ਕਿਸੇ ਨੂੰ ਵੀ ਕੋਈ ਜਿਹੜੀ ਆ ਘਟਨਾ ਕਰ ਜਾਂਦੇ। ਇਸ ਤੋਂ ਡੇਢ ਸਾਲ ਪਹਿਲੋਂ ਵੀ ਇਸੇ ਹੀ ਮੰਨੇ ਨੇ ਗੋਲੀ ਚਲਾਈ ਆ, ਸਾਡਾ ਮੁੰਡਾ ਇੱਥੇ ਵਿਹੜੇ ਦੇ ਵਿੱਚ ਉਹਨੂੰ ਗੋਲੀ ਲੱਗੀ ਆ, ਕੋਈ ਕਾਰਵਾਈ ਉਹਦੀ ਵੀ ਹੋਈ।
ਹੁਣ ਜ਼ਖਮੀ ਹੁਣ ਕਿੰਨੇ ਜਾਣੇ ਆ? ਤੇ ਇੱਕ ਦੀ ਤਾਂ ਮੌਤ ਹੋ ਗਈ, ਜ਼ਖਮੀ ਕਿੰਨੇ ਜਾਣੇ ਆ?
ਜ਼ਖਮੀ ਹੁਣ ਤੱਕ ਸਾਨੂੰ ਦੱਸਿਆ ਗਿਆ ਤਿੰਨ ਤਿੰਨ ਬੰਦੇ ਜਿਹੜੇ ਆ ਉਹ ਜ਼ਖਮੀ ਆ।